ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂਬਰ ਅਤੇ Chandigarh ਦੀ ਸਾਬਕਾ ਮੇਅਰ ਤੇ ਕਾਉਂਸਲਰ ਬੀਬੀ ਹਰਜਿੰਦਰ ਕੌਰ ਨੇ ਕਿਹਾ ਕਿ ਪਗੜੀ ਸਿੱਖਾਂ ਦਾ ਸਿਰਫ ਪਹਿਰਾਵਾ ਨਹੀਂ ਹੈ, ਸਗੋਂ ਇਹ ਧਾਰਮਿਕ ਚਿੰਨ੍ਹ ਹੈ ਜਿਸ ਨੂੰ ਕਿਸੇ ਵੀ ਕੀਮਤ ਤੇ ਉਤਾਰਿਆ ਨਹੀਂ ਜਾ ਸਕਦਾ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਇਸ ਦਾ ਗੰਭੀਰ ਨੋਟਿਸ ਲੈਂਦਿਆਂ ਕੌਮਾਂਤਰੀ ਪੱਧਰ ਤੇ ਇਹ ਮਾਮਲਾ ਉਠਾਉਣਾ ਚਾਹੀਦਾ ਹੈ।
ਮਾਈਨੋਰਟੀਜ਼ ਦੇ ਨਾਲ ਜਗ੍ਹਾ ਜਗ੍ਹਾ ਤੇ ਜ਼ਿਆਦਤੀਆਂ ਹੁੰਦੀਆਂ ਨੇ ਔਰ ਜਦੋਂ ਇਹ ਮਸਲਾ ਦਸਤਾਰ ਦਾ ਹੈ, ਪਗੜੀ ਦਾ ਹੈ, ਕਿਸੇ ਕਮਿਊਨਿਟੀ ਦੇ ਉਸ ਸਿੰਬਲ ਦਾ ਹੈ ਜਿਹੜਾ ਕਿ ਉਹਦਾ ਸਭ ਤੋਂ ਵੱਡਾ ਸ਼ਾਨ ਮੱਤਾ ਸਿੰਬਲ ਹੈ, ਤੇ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ, ਬਹੁਤ ਅਫਸੋਸ ਤੇ ਸ਼ਰਮ ਦੀ ਗੱਲ ਵੀ ਹੈ। ਮੈਂ ਸਮਝਦੀ ਹਾਂ ਖਾਸ ਤੌਰ ਤੇ ਉਸ ਮੁਕਾਮ ਤੇ ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਆਪ ਸਿੱਖ ਹਨ, ਆਪ ਟਰਬਨ ਸਿੱਖ ਹਨ, ਤੇ ਟਰਬਨ ਦੀ ਰਿਸਪੈਕਟ ਨੂੰ ਰਿਜ਼ੋਲਵ ਕਰਾਉਣਾ ਆਲ ਓਵਰ ਦਾ World, ਮੈਨੂੰ ਲੱਗਦਾ ਹੈ ਕਿ ਇਸ ਵੇਲੇ ਸਾਨੂੰ ਇੱਕ ਵੱਡੀ ਲੜਾਈ ਲੜਨ ਦੀ ਲੋੜ ਹੈ। ਸੰਸਾਰ ਪੱਧਰ ਤੇ ਮਾਈਨੋਰਟੀਜ਼ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਅਟੈਕ ਹੁੰਦੇ ਨੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।